ਦੇ ਵਿੱਚ ਹੋਵੋਗੇ ਜੀ। ਸੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr. SAROAY FITNESS ਦੇ ਵਿੱਚ ਹੀ। ਸੋ ਜਿਵੇਂ ਕਿ ਆਪਾਂ ਤੁਹਾਨੂੰ ਪਿਛਲੇ ਸੰਡੇ ਦੇ ਵਿੱਚ ਆਪਾਂ ਲਾਈਵ ਆਏ ਸੀਗੇ ਤੇ ਆਪਾਂ ਤੁਹਾਨੂੰ ਕਿਹਾ ਸੀ ਕਿ ਆਪਾਂ ਨਾ ਹੁਣ ਜਿਹੜਾ ਨੈਕਸਟ ਸੰਡੇ ਆਊਗਾ ਤੇ ਆਪਾਂ ਉਹਦੇ ਵਿੱਚ ਲਾਈਵ ਆ ਕੇ ਜੋ ਵੀ ਤੁਹਾਡੇ ਮਤਲਬ ਵੀ ਸਵਾਲ ਜਵਾਬ ਹੋਣਗੇ ਤੇ ਉਹ ਆਪਾਂ ਕਲੀਅਰ ਕਰਾਂਗੇ ਨਾ। ਸੋ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਆ ਪਿਛਲੇ ਲਾਸਟ ਵੀਕ ਦੇ ਵਿੱਚ ਸਵਾਲ ਸੀਗੇ ਜਿਹੜੇ ਉਹਨਾਂ ਦੇ ਆਏ ਸੀਗੇ। ਸੋ ਕੁਛ ਕੁ ਸਵਾਲ ਸੀਗੇ ਜਿਹੜੇ ਮੈਂ ਉਹਨਾਂ ਦੇ ਕੁਛ ਨੋਟ ਵੀ ਕੀਤੇ ਸੀਗੇ ਤੇ ਕੁਛ ਕੁ ਸਵਾਲ ਤੁਹਾਡੇ ਹੁਣ ਹੋਣਗੇ, ਹੈ ਨਾ। ਜੇ ਤੁਸੀਂ ਅਗਰ ਪੁੱਛਣਾ ਚਾਹੁੰਦੇ ਹੋ ਤਾਂ ਹੁਣ ਤੁਸੀਂ ਲਾਈਵ ਆ ਕੇ ਮੇਰੇ ਨਾਲ ਜੁੜ ਕੇ FITNESS ਨੂੰ ਲੈ ਕੇ, ਡਾਈਟ ਪਲਾਨ ਨੂੰ ਲੈ ਕੇ, ਭਾਰ ਘਟਾਉਣ ਨੂੰ ਲੈ ਕੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਤੁਸੀਂ ਸਵਾਲ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਹੁਣ ਪੁੱਛ ਸਕਦੇ ਹੋ ਲਾਈਵ ਦੇ ਵਿੱਚ, ਹੈ ਨਾ। ਕਿਸੇ ਵੀ ਤਰ੍ਹਾਂ ਦਾ ਮਤਲਬ ਵੀ ਕੋਈ ਵੀ ਤੁਹਾਡੇ ਦਿਮਾਗ ਦੇ ਵਿੱਚ ਸਵਾਲ ਹੈਗਾ ਵਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਾਊਟ ਹੈਗਾ FITNESS ਨੂੰ ਲੈ ਕੇ ਵੀ ਸਾਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ ਸਮਰ ਦੇ ਵਿੱਚ ਜਾਂ ਕਿਸੇ ਹੋਰ ਤਰੀਕੇ ਨਾਲ, ਹੈ ਨਾ। ਕੁਛ ਵੀ ਮਤਲਬ ਵੀ ਜੋ ਵੀ ਤੁਹਾਡੇ ਮਾਈਂਡ ਦੇ ਵਿੱਚ ਸਵਾਲ ਚੱਲਦਾ ਤਾਂ ਤੁਸੀਂ ਪੁੱਛ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਕੁਛ ਕੁ ਸਵਾਲ ਹੈਗੇ ਨੇ ਜਿਹੜੇ ਮੈਂ ਤੁਹਾਡੇ ਲਿਖੇ ਹੋਏ ਨੇ ਤੇ ਉਹਨਾਂ ਦਾ ਮੈਂ ਰਿਪਲਾਈ ਆ ਜਿਹੜਾ ਮੈਂ ਕਰਾਂਗਾ, ਹੈ ਨਾ। ਸੋ ਅਗਰ ਮੇਰਾ ਕੋਈ ਭੈਣ ਜਾਂ ਫਿਰ ਮੇਰਾ ਭਰਾ ਇਸ ਟਾਈਮ ਔਨਲਾਈਨ ਬੈਠਾ ਤੇ ਮੇਰੀ ਵੀਡੀਓ ਲਾਈਵ ਦੇਖ ਰਿਹਾ ਤਾਂ ਪਲੀਜ਼ ਮਾੜਾ ਜਿਹਾ ਮੈਨੂੰ ਇੰਨਾ ਕੁ ਸ਼ੋਰ ਕਰ ਦਿਓ ਵੀ ਜਿਹੜੀ ਮੇਰੀ ਆਵਾਜ਼ ਆ ਤੁਹਾਨੂੰ ਕਲੀਅਰ ਸੁਣਾਈ ਦੇ ਰਹੀ ਹੈ ਜਾਂ ਨਹੀਂ, ਤਾਂ ਜੋ ਆਪਾਂ ਅੱਗੇ ਜਿਹੜਾ ਆਪਣਾ ਲਾਈਵ ਆ ਆਪਾਂ ਉਹ ਵਧਾ ਸਕੀਏ ਤੇ ਜੋ ਵੀ ਗੱਲਾਂ ਨੇ ਮੈਂ ਤੁਹਾਡੇ ਨਾਲ ਉਹ ਸ਼ੇਅਰ ਕਰਾਂ ਤਾਂ ਜੋ ਤੁਹਾਨੂੰ ਸਮਝ ਲੱਗ ਸਕੇ, ਹੈ ਨਾ। ਤੇ ਜਿਹੜਾ ਆਪਣਾ ਲਾਈਵ ਹੋਊਗਾ ਜੀ ਅੱਜ ਦਾ, ਉਹ ਮੇਰੇ ਖਿਆਲ 'ਚ ਆਪਾਂ 10 ਕੁ ਮਿੰਟ ਦਾ ਲਾਈਵ ਹੋਊਗਾ ਤੇ ਉਹਦੇ ਵਿੱਚ ਹੀ ਮੈਂ ਕੋਸ਼ਿਸ਼ ਕਰੂੰਗਾ ਵੀ ਤੁਹਾਡੇ ਜਿੰਨੇ ਵੀ ਸਵਾਲ ਜਿਹੜੇ ਤੁਸੀਂ ਪਹਿਲਾਂ ਮੈਨੂੰ ਕੀਤੇ ਆ, ਮੈਂ ਉਹਨਾਂ ਦੇ ਵਿੱਚੋਂ ਕੁਛ ਚੂਜ਼ ਕੀਤੇ ਆ, ਉਹ ਮੈਂ ਮਤਲਬ ਵੀ ਕਲੀਅਰ ਕਰਦਾ, ਹੈ ਨਾ। ਤੇ ਬਾਕੀ ਹੋਰ ਵੀ ਜਿਹੜੇ ਤੁਹਾਡੇ ਮਤਲਬ ਵੀ ਸਵਾਲ ਹੋਣਗੇ, ਤੁਸੀਂ ਇਸ ਟਾਈਮ ਮੈਨੂੰ ਲਾਈਵ ਦੇ ਵਿੱਚ ਆ ਕੇ ਪੁੱਛ ਸਕਦੇ ਹੋ। ਅਰਸ਼ਦੀਪ ਸਿੰਘ ਜੀ ਕਹਿੰਦੇ ਹਾਂਜੀ ਓਕੇ, thank you Arshdeep ji, thank you. ਸੋ ਆਪਾਂ ਹੁਣ ਕਰਦੇ ਹਾਂ, ਚਲੋ ਆਪਾਂ ਜਿਹੜੇ ਆਪਾਂ ਤੁਹਾਡੇ ਸਵਾਲ ਸੀ ਨਾ, ਮੈਂ ਪਹਿਲਾਂ ਕੁਛ ਕੁ ਲਿਖ ਕੇ ਰੱਖੇ ਹੋਏ ਨੇ ਤੇ ਪਹਿਲਾਂ ਆਪਾਂ ਉਹ ਜਿਹੜੇ ਆਪਾਂ ਕਲੀਅਰ ਕਰਦੇ ਹਾਂ, ਹੈ ਨਾ। ਸੋ ਇਹ ਸਭ ਤੋਂ ਪਹਿਲਾਂ ਜਿਹੜਾ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਹਰ ਇੱਕ ਵੀਡੀਓ ਦੇ ਥੱਲੇ ਮਤਲਬ ਵੀ ਕਮੈਂਟ ਆਉਂਦੇ ਹੁੰਦੇ ਆ, ਉਹ ਪੁੱਛਦੇ ਕਿਹਾ ਵਾ ਕਿ ਵੀਰ ਜੀ ਵੀ ਤੁਹਾਡਾ ਨੰਬਰ ਦਿਓ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦੇ ਡਾਈਟ ਪਲਾਨ ਨੂੰ ਲੈ ਕੇ, ਹੈ ਨਾ। ਸੋ ਜੇ ਆਪਾਂ ਨੰਬਰ ਦੀ ਗੱਲ ਕਰੀਏ, ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾਓਗੇ ਤਾਂ ਵੀ ਮੈਂ ਉਹਦੇ ਵਿੱਚ ਆਪਣਾ ਨੰਬਰ ਆ ਜਿਹੜਾ ਮੈਂਸ਼ਨ ਦਿੱਤਾ ਹੋਇਆ ਕੀਤਾ ਹੋਇਆ ਵਾ। ਤੇ ਬਾਕੀ ਜਿੰਨੇ ਵੀ ਮੇਰੀ ਵੀਡੀਓ ਹੈਗੀਆਂ ਨੇ, ਸਾਰੀ ਵੀਡੀਓ ਦੇ ਵਿੱਚ ਤਕਰੀਬਨ ਮੈਨੂੰ ਲੱਗਦਾ ਮੇਰੇ ਜਿਹੜਾ ਕੰਟੈਕਟ ਨੰਬਰ ਆ ਉਹ ਮੈਂ ਦਿੱਤਾ ਹੋਇਆ। ਵੀਡੀਓ ਦੇ ਅਖੀਰ ਦੇ ਵਿੱਚ ਜਿਹੜਾ ਮੇਰਾ ਉਹ ਕੰਟੈਕਟ ਨੰਬਰ ਮੈਂ ਦਿੱਤਾ ਹੋਇਆ ਵਾ, ਹੈ ਨਾ। ਸੋ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਪਤਾ ਵਾ ਮੇਰਾ ਨੰਬਰ ਜਾਂ ਫਿਰ ਲਾਸਟ ਤੱਕ ਮੇਰੀ ਵੀਡੀਓ ਦੇਖਦੇ ਆ, ਉਹਨਾਂ ਨੂੰ ਤਾਂ ਮੇਰੇ ਕੰਟੈਕਟ ਨੰਬਰ ਦਾ ਪਤਾ ਵਾ ਤੇ ਉਹ ਮੇਰੇ ਨਾਲ ਕੰਟੈਕਟ ਵੀ ਕਰਦੇ ਆ ਤੇ ਮੇਰੇ ਕੋਲ ਡਾਈਟ ਪਲਾਨ ਵਗੈਰਾ ਵੀ ਬਣਵਾ ਲੈਂਦੇ ਆ। ਤੇ ਜਿਹੜੇ ਲਾਸਟ ਤੱਕ ਮੇਰੀ ਵੀਡੀਓ ਨਹੀਂ ਦੇਖਦੇ ਹੈਗੇ ਤੇ ਉਹਨਾਂ ਨੂੰ ਕੰਟੈਕਟ ਨੰਬਰ ਆ ਜਿਹੜਾ ਉਹ ਨਹੀਂ ਮਿਲਦਾ ਹੈਗਾ ਨਾ। ਸੋ ਉਹੀ ਮੈਨੂੰ ਕਮੈਂਟ ਕਰਦੇ ਨੇ ਕਿ ਵੀਰ ਜੀ ਤੁਹਾਡਾ ਕੋਈ ਕੰਟੈਕਟ ਨੰਬਰ ਸਾਨੂੰ ਦੇ ਦਿਓ ਜਿਹਦੇ ਨਾਲ ਅਸੀਂ ਤੁਹਾਡੇ ਨਾਲ ਸੰਪਰਕ ਕਰ ਸਕੀਏ। ਸੋ ਜਿਹੜਾ ਮੇਰਾ ਕੰਟੈਕਟ ਨੰਬਰ ਆ ਉਹ ਮੈਂ ਆਲਰੇਡੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਦਿੱਤਾ ਹੋਇਆ ਵਾ ਤੇ ਵੀਡੀਓ ਦੇ ਲਾਸਟ ਦੇ ਵਿੱਚ ਵੀ ਮੇਰਾ ਜਿਹੜਾ ਕੰਟੈਕਟ ਨੰਬਰ ਆ ਤੁਹਾਨੂੰ ਉਹ ਸ਼ੋਅ ਹੋ ਜਾਂਦਾ ਜੀ।
ਠੀਕ ਹੈ ਜੀ। ਸੋ ਇੱਕ ਜਿਹੜਾ ਸਾਰਿਆਂ ਤੋਂ ਵੱਧ ਸਵਾਲ ਮੇਰੀ ਵੀਡੀਓ ਦੇ ਵਿੱਚ ਆਉਂਦਾ ਵਾ, ਕੋਮਨ ਜਿਹਾ ਸਵਾਲ ਆ ਸਾਰੇ, ਮਤਲਬ ਤਕਰੀਬਨ ਉਹਨਾਂ ਦੇ ਵਿੱਚ ਬਹੁਤ ਸਾਰੇ ਸਵਾਲ ਇੱਕੋ ਜਿਹਾ ਹੀ ਹੁੰਦਾ ਵਾ, ਸਾਰੇ ਪੁੱਛਦੇ ਨੇ ਉਹਨੂੰ। ਕਿਉਂਕਿ ਜਿੰਨੇ ਵੀ ਮੈਂ ਡਾਈਟ ਪਲਾਨ ਵਗੈਰਾ ਮੈਂ ਦੱਸਿਆ, ਉਹਦੇ ਵਿੱਚ ਮੈਂ ਤੁਹਾਨੂੰ ਚਾਹ ਵਗੈਰਾ ਦਾ ਬੰਦ ਕੀਤਾ ਵੀ ਤੁਸੀਂ ਚਾਹ ਨਹੀਂ ਪੀਣੀ ਹੈਗੀ, ਕਿਉਂਕਿ ਚਾਹ ਦਾ ਸਾਨੂੰ ਕੋਈ ਬੈਨੀਫਿਟ ਨਹੀਂ ਹੈਗਾ, ਹੈ ਨਾ। ਅਤੇ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਵੀ ਮੈਨੂੰ ਸਵਾਲ ਆਉਂਦੇ ਆ, ਕਹਿੰਦੇ ਵੀਰ ਜੀ ਕੀ ਅਸੀਂ ਚਾਹ ਪੀ ਸਕਦੇ ਹਾਂ? ਕਿਉਂਕਿ ਮੇਰੇ ਡਾਈਟ ਪਲਾਨ ਦੇਖਦੇ ਆ ਜਾਂ ਫਿਰ ਮੇਰੇ ਕੋਲ ਡਾਈਟ ਪਲਾਨ ਜਿਹੜੇ ਲੈਂਦੇ ਨੇ, ਮੈਂ ਚਾਹ ਬਿਲਕੁਲ ਵੀ ਉਹਨਾਂ ਨੂੰ ਰਿਕਮੈਂਡ ਨਹੀਂ ਕਰਦਾ ਹੈਗਾ ਵੀ ਤੁਸੀਂ ਚਾਹ ਪੀਓ। ਅਤੇ ਉਹ ਕਹਿੰਦੇ ਕਿ ਵੀਰ ਜੀ ਚਾਹ ਅਸੀਂ ਪੀ ਸਕਦੇ ਹਾਂ। ਚਾਹ ਦੇਖੋ, ਜੇ ਤੁਸੀਂ ਪੀਣਾ ਚਾਹੁੰਦੇ ਹੋ, ਹੈ ਨਾ, ਚਾਹ ਤੁਸੀਂ ਪੀ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ, ਬਟ ਉਹਦੇ ਵਿੱਚ ਤੁਸੀਂ ਸ਼ੂਗਰ ਆ ਜਿਹੜੀ ਤੁਸੀਂ ਨਹੀਂ ਪਾਣੀ ਹੈਗੀ, ਹੈ ਨਾ। ਕਿਸੇ ਵੀ ਤਰ੍ਹਾਂ ਦੀ ਜਿਹੜੀ ਤੁਸੀਂ ਸ਼ੂਗਰ ਆ ਉਹ ਨਹੀਂ ਪਾਣੀ ਹੈਗੀ। ਕਈਆਂ ਨੂੰ ਤਾਂ ਮੈਂ ਰਿਪਲਾਈ ਕਰ ਦਿੰਦਾ ਹੁੰਦਾ ਵੀ ਤੁਸੀਂ ਵਿਦਆਊਟ ਸ਼ੂਗਰ ਆ ਜਿਹੜੀ ਤੁਸੀਂ ਚਾਹ ਪੀ ਸਕਦੇ ਹੋ, ਪਰ ਫਿਰ ਵੀ ਬਹੁਤ ਸਾਰੇ ਮੇਰੇ ਭੈਣ ਭਰਾ ਸਵਾਲ ਕਰ ਦਿੰਦੇ ਆ, ਕਹਿੰਦੇ ਵੀਰ ਜੀ ਅਸੀਂ ਗੁੜ ਪਾ ਸਕਦੇ ਹਾਂ, ਖੰਡ ਦੀ ਥਾਂ 'ਤੇ ਸ਼ੱਕਰ ਪਾ ਸਕਦੇ ਹਾਂ। ਦੇਖੋ, ਨਾ ਤੁਸੀਂ ਚਾਹ ਦੇ ਵਿੱਚ ਨਾ ਗੁੜ ਪਾਉਣਾ, ਨਾ ਸ਼ੱਕਰ ਪਾਉਣੀ, ਨਾ ਧਾਗੇ ਵਾਲੀ ਮਿਸ਼ਰੀ ਪਾਉਣੀ ਹੈਗੀ, ਨਾ ਦੂਜੀ ਮਿਸ਼ਰੀ ਪਾਉਣੀ ਹੈਗੀ, ਨਾ ਤੁਸੀਂ ਸ਼ੂਗਰ ਪਾਉਣੀ ਹੈਗੀ। ਜੇ ਤੁਸੀਂ ਚਾਹ ਪੀਣ ਦੇ ਆਦੀ ਹੈਗੇ ਹੋ, ਚਾਹ ਪੀਣਾ ਚਾਹੁੰਦੇ ਹੋ, ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਤਾਂ ਮੈਂ ਉਹਦੇ 'ਤੇ ਆਲਰੇਡੀ ਇੱਕ ਜਿਹੜੀਆਂ ਮਤਲਬ ਵੀ ਵੀਡੀਓ ਨੇ, ਹੈ ਨਾ, ਉਹ ਮਤਲਬ ਮੈਂ ਅਪਲੋਡ ਕੀਤੀਆਂ ਹੋਈਆਂ ਨੇ, ਹੈ ਨਾ, ਚਾਹ ਵਾਸਤੇ ਵੀ ਕੀਤੀ ਹੋਈ ਹੈ। ਜੇ ਤੁਸੀਂ ਚਾਹ ਪੀਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਕੀ ਕਹਿੰਦੇ ਆਪਣੀ ਵਿਦਆਊਟ ਸ਼ੂਗਰ, ਬਿਨਾਂ ਮਿੱਠੇ ਤੋਂ ਤੁਸੀਂ ਚਾਹ ਵਾ ਜਿਹੜੀ ਉਹ ਪੀ ਸਕਦੇ ਹੋ, ਹੈ ਨਾ। ਸੋ ਅਰਸ਼ਦੀਪ ਜੀ ਕਹਿੰਦੇ ਕੈਲਰੀਜ਼ ਕੀ ਹੁੰਦੀਆਂ ਹਨ? ਅਰਸ਼ਦੀਪ ਵੀਰੇ, ਜੋ ਵੀ ਅਸੀਂ ਦਿਨ ਦੇ ਵਿੱਚ ਖਾਂਦੇ ਹਾਂ, ਡਾਈਟ ਦੇ ਵਿੱਚ ਜੋ ਵੀ ਅਸੀਂ ਖਾਂਦੇ, ਮੰਨ ਕੇ ਚੱਲੋ ਇਹ ਤੁਸੀਂ ਰੋਟੀ ਖਾਂਦੇ ਹੋ, ਐਗ ਖਾਂਦੇ ਹੋ, ਚਿਕਨ ਖਾਂਦੇ ਹੋ, ਕੁਛ ਵੀ ਤੁਸੀਂ ਖਾਂਦੇ ਹੋ, ਉਹਦੇ ਵਿੱਚ ਵੀਰ ਜੀ ਕੈਲਰੀਜ਼ ਹੁੰਦੀਆਂ ਨੇ। ਕੈਲਰੀਜ਼ ਕੀ ਕੰਮ ਕਰਦੀਆਂ ਨੇ? ਕੈਲਰੀਜ਼ ਜਦੋਂ ਅਸੀਂ ਕੋਈ ਵਰਕਆਊਟ ਕਰਦੇ ਹਾਂ ਜਾਂ ਕੰਮ ਕਰਦੇ ਹਾਂ, ਅਸੀਂ ਇੱਕ ਥਾਂ ਤੋਂ ਦੂਜੀ ਥਾਂ 'ਤੇ ਅਸੀਂ ਜਾਂਦੇ ਹਾਂ, ਤਾਂ ਸਾਡੀ ਜਿਹੜੀ ਮਤਲਬ ਮੰਨ ਕੇ ਚੱਲੋ ਜ਼ੋਰ ਲੱਗਦਾ, ਜਾਨ ਲੱਗਦੀ ਜਿਹਨੂੰ ਆਪਾਂ ਕਹਿੰਦੇ ਨੇ, ਉਹ ਕੈਲਰੀ ਦੇ ਰੂਪ ਦੇ ਵਿੱਚ ਹੁੰਦੀਆਂ ਨੇ, ਹੈ ਨਾ। ਸੋ ਉਹ ਕੈਲਰੀਜ਼ ਹੀ ਕੰਮ ਕਰਦੀਆਂ ਨੇ। ਅਤੇ ਉਹ ਕੈਲਰੀਜ਼ ਜਦੋਂ ਮਤਲਬ ਵੀ ਅਸੀਂ ਕੋਈ ਵੀ ਅਸੀਂ ਇੱਕ ਥਾਂ ਤੋਂ ਦੂਜੀ, ਹੁਣ ਮੰਨ ਕੇ ਚੱਲੋ ਮੈਂ ਤੁਹਾਡੇ ਨਾਲ ਗੱਲ ਕਰਦਾ ਪਿਆ ਵਾਂ ਜਾਂ ਤੁਸੀਂ ਮੇਰੀ ਵੀਡੀਓ ਦੇਖਦੇ ਪਏ ਹੋ, ਤਾਂ ਵੀ ਤੁਹਾਡੀ ਕੈਲਰੀਜ਼ ਇਹਦੇ ਵਿੱਚ ਬਰਨ ਹੋ ਰਹੀਆਂ ਨੇ, ਹੈ ਨਾ। ਸੋ ਜੋ ਵੀ ਅਸੀਂ ਦਿਨ ਦੇ ਵਿੱਚ ਖਾਣਾ ਖਾਂਦੇ ਹਾਂ, ਅਸੀਂ ਉਹਨੂੰ ਆਪਾਂ ਕੈਲਰੀਜ਼ ਕਹਿ ਦਿੰਦੇ ਹਾਂ, ਹੈ ਨਾ। ਜੇ ਆਪਾਂ ਕੈਲਰੀਜ਼ ਦੀ ਆਪਾਂ ਮੰਨ ਕੇ ਚੱਲੋ ਕਾਊਂਟ ਦੀ ਕਰੀ ਆਪਾਂ ਗੱਲ ਕਰੀਏ, ਜਿਵੇਂ ਮੈਂ ਕਹਿ ਦਿੰਦਾ ਹੁੰਦਾ ਵੀ ਜਿਹੜਾ ਬੰਦਾ ਵਾ ਉਹਨੂੰ ਇੱਕ ਦਿਨ ਦੇ ਵਿੱਚ ਇਹ 2500, ਸੋਰੀ, 2000 ਜਿਹੜੀ ਕੈਲਰੀਜ਼ ਆ ਉਹ ਬਹੁਤ ਨੇ, ਅਤੇ ਜਿਹੜੀ ਲੇਡੀਜ਼ ਆ ਉਹ ਜੇ ਆਪਾਂ ਕਹਿ ਦਈਏ 2500, ਹੈ ਨਾ, ਅਤੇ ਕੈਲਰੀਜ਼ ਆਪਾਂ ਮਤਲਬ ਵੀ ਲੈ ਸਕਦੇ ਹਾਂ, ਹੈ ਨਾ। ਅਤੇ ਇੱਦਾਂ, ਹੈ ਨਾ, ਜੇ ਮੰਨ ਕੇ ਚੱਲੋ ਤੁਸੀਂ ਕੈਲਰੀਜ਼ ਆ ਜਿਹੜੀ ਤੁਸੀਂ ਮੰਨ ਕੇ ਚੱਲੋ ਜਿਹੜੀ ਇੱਕ ਫੈਟ ਆ, ਫੈਟ ਹੁੰਦੀ ਨਾ ਜਿਹੜੀ, ਉਹਦੇ ਵਿੱਚ 1 ਗ੍ਰਾਮ ਦੇ ਵਿੱਚ 9 ਕੈਲਰੀਜ਼ ਹੁੰਦੀਆਂ ਨੇ। ਅਤੇ ਜੇ ਪ੍ਰੋਟੀਨ ਆ, ਪ੍ਰੋਟੀਨ ਦੇ ਵਿੱਚ 1 ਗ੍ਰਾਮ ਦੇ ਵਿੱਚ 4 ਕੈਲਰੀਜ਼ ਹੁੰਦੀਆਂ ਨੇ। ਅਤੇ ਜਿਹੜੀ ਇਹ ਮਤਲਬ ਕਾਰਬੋਹਾਈਡਰੇਟ ਨੇ, ਕਾਰਬੋਹਾਈਡਰੇਟ ਦੇ ਵਿੱਚ 1 ਗ੍ਰਾਮ ਦੇ ਵਿੱਚ 4 ਕੈਲਰੀਜ਼ ਹੁੰਦੀਆਂ ਨੇ। ਹੁਣ ਤੁਸੀਂ ਆਪ ਕਾਊਂਟ ਮਤਲਬ ਤੁਸੀਂ ਕਰ ਸਕਦੇ ਹੋ ਦਿਨ ਦੇ ਵਿੱਚ ਸਾਨੂੰ ਕਿੰਨੀ ਕੈਲਰੀਜ਼ ਹੈ ਜਿਹੜੀ ਉਹ ਅਸੀਂ ਖਾ ਸਕਦੇ ਹਾਂ ਨਾ। 2000 ਤੋਂ 2500 ਦੇ ਵਿੱਚ ਤੁਸੀਂ ਜਿਹੜੀ ਕੈਲਰੀਜ਼ ਹੈ ਤੁਸੀਂ ਮਤਲਬ ਵੀ ਖਾ ਸਕਦੇ ਹੋ ਇੱਕ ਦਿਨ ਦੇ ਵਿੱਚ, ਠੀਕ ਹੈ ਜੀ। ਸੋ ਫੀਮੇਲ ਵਾਸਤੇ ਕੈਲਰੀਜ਼ ਦਾ ਕ੍ਰਾਈਟੇਰੀਆ ਵਾ ਜਿਹੜਾ ਉਹ ਵੱਖਰਾ ਵਾ, ਜੈਂਟਸ ਵਾਸਤੇ ਕੈਲਰੀਜ਼ ਦਾ ਕ੍ਰਾਈਟੇਰੀਆ ਉਹ ਵੱਖਰਾ ਵਾ।
ਠੀਕ ਹੈ ਜੀ। ਮੰਨ ਕੇ ਚੱਲੋ ਜੇ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ, ਹੈ ਨਾ, ਤਾਂ ਤੁਹਾਨੂੰ ਘੱਟ ਕੈਲਰੀਜ਼ ਖਾਣੀਆਂ ਪੈਣਗੀਆਂ। ਜੇ ਮੰਨ ਕੇ ਚੱਲੋ ਤੁਸੀਂ 2000 ਕੈਲਰੀਜ਼ ਤੁਸੀਂ ਇੱਕ ਦਿਨ ਦੀਆਂ ਖਾਧੀਆਂ ਤੇ ਬਰਨ ਤੁਸੀਂ ਕਿੰਨੀਆਂ ਕੀਤੀਆਂ? 1500। 1500 ਤੁਸੀਂ ਬਰਨ ਕਰ ਗਏ ਤੇ 2000 ਤੁਸੀਂ ਖਾਧੀਆਂ ਸੀ, 500 ਕੈਲਰੀਜ਼ ਤੁਹਾਡੀ ਵੱਧ ਗਈਆਂ। ਉਹ 500 ਕੈਲਰੀਜ਼ ਕੀ ਹੋਣਗੀਆਂ? ਉਹ ਸਾਡੇ ਸਰੀਰ ਦੇ ਵਿੱਚ ਫੈਟ ਆ ਜਿਹੜੀ ਉਹ ਉਹਦਾ ਰੂਪ ਧਾਰਨ ਕਰ ਲੈਣਗੀਆਂ, ਯਾਨੀ ਕਿ ਸਟੋਰ ਹੋ ਜਾਏਗੀ ਤੇ ਉਹਦੇ ਨਾਲ ਸਾਡਾ ਭਾਰ ਜਿਹੜਾ ਉਹ ਵਧੇਗਾ। ਜੇ ਤੁਸੀਂ 1500 ਕੈਲਰੀਜ਼ ਖਾਧੀ ਆ, ਬਰਨ ਤੁਸੀਂ 2000 ਕੀਤੀ ਆ, ਫਿਰ ਤੁਹਾਡਾ weight ਆ ਜਿਹੜਾ ਉਹ ਸ਼ੁਰੂ ਹੋ ਜਾਏਗਾ ਜੀ। ਠੀਕ ਹੈ ਜੀ। ਸੋ ਇਹ ਕੈਲਰੀਜ਼ ਹੁੰਦੀਆਂ ਨੇ। ਤੇ ਉਸ ਤੋਂ ਬਾਅਦ ਇੱਕ ਸਵਾਲ ਆਇਆ ਸੀਗਾ ਕਿਸੇ ਦਾ, ਉਹ ਕਹਿੰਦੇ ਕਿ ਵੀਰ ਜੀ ਰੈਮਡੀ ਤੇ ਜਿਹੜੇ ਮੈਂ ਤਾਂ ਰੈਮਡੀਆਂ ਤੁਹਾਨੂੰ ਬਣਾਉਣੀਆਂ ਦੱਸਦਾ ਵੀ ਤੁਸੀਂ ਆਹ ਰੈਮਡੀ ਬਣਾ ਕੇ ਪੀ ਲਓ, ਆਹ ਬਣਾ ਕੇ ਪੀ ਲਓ, ਉਹ ਕਹਿੰਦੇ ਵੀ ਗਰਮ ਹੁੰਦੀਆਂ ਨੇ, ਹੈ ਨਾ, ਕਿ ਉਹ ਮਤਲਬ ਵੀ ਅਸੀਂ ਪੀ ਸਕਦੇ ਹਾਂ, ਹੈ ਨਾ, ਗਰਮੀ ਨਹੀਂ ਕਰਨਗੇ ਉਹ ਸਾਡੇ ਸਰੀਰ ਦੇ ਵਿੱਚ। ਦੇਖੋ, ਜਿੰਨੀਆਂ ਵੀ ਮੈਂ ਰੈਮਡੀਆਂ ਦੱਸਦਾ ਤੁਹਾਨੂੰ, ਹਾਂ ਗਰਮ ਜ਼ਰੂਰ ਨੇ, ਬਟ ਤੁਸੀਂ ਉਹ ਜ਼ਿਆਦਾ ਨਹੀਂ ਲੈਣੀਆਂ ਹੈਗੀਆਂ। ਅੱਧਾ ਚਮਚ ਜਾਂ ਫਿਰ ਤੁਸੀਂ ਇੱਕ ਚਮਚ ਤੱਕ ਤੁਸੀਂ ਲੈ ਸਕਦੇ ਹੋ ਇੱਕ ਦਿਨ ਦੇ ਵਿੱਚ। ਇੰਨੀ ਕੁ ਗਰਮੀ ਕੁਛ ਨਹੀਂ ਕਹਿੰਦੀ ਹੈਗੀ। ਹੋਰ ਵੀ ਤਾਂ ਤੁਸੀਂ ਗਰਮ ਮਤਲਬ ਚੀਜ਼ਾਂ ਖਾਂਦੇ ਹੀ ਹੋ, ਠੀਕ ਹੈ ਨਾ। ਜੇ ਤੁਸੀਂ ਮੰਨ ਕੇ ਚੱਲੋ ਦਿਨ ਦੇ ਵਿੱਚ ਤੁਸੀਂ ਗਰਮ ਚੀਜ਼ਾਂ ਖਾਂਦੇ ਹੋ ਤਾਂ ਨਾਲ ਤੁਸੀਂ ਉਹਦੇ ਵਿੱਚ ਠੰਡੀਆਂ ਤਸੀਰ ਵਾਲੀਆਂ ਚੀਜ਼ਾਂ ਵੀ ਜ਼ਰੂਰ ਖਾਇਆ ਕਰੋ, ਕਿਉਂਕਿ ਆਪਾਂ ਆਪਣੀ ਬੋਡੀ ਨੂੰ ਬੈਲੈਂਸ ਦੇ ਵਿੱਚ ਰੱਖਣਾ ਵਾ। ਸੋ ਇਸ ਕਰਕੇ ਗਰਮ ਤੇ ਠੰਡੀਆਂ ਚੀਜ਼ਾਂ ਦਾ ਤੁਸੀਂ, ਤਸੀਰ ਵਾਲੀਆਂ ਚੀਜ਼ਾਂ ਦਾ ਤੁਸੀਂ ਬੈਲੈਂਸ ਬਣਾ ਕੇ ਰੱਖਣਾ ਵਾ। ਜੇ ਰੈਮਡੀ ਤੁਸੀਂ ਮਤਲਬ ਤੁਹਾਨੂੰ ਗਰਮੀ ਲੱਗਦੀ ਹੈ ਤਾਂ ਤੁਸੀਂ ਮਤਲਬ ਅੱਧਾ ਚਮਚ ਤੁਸੀਂ ਖਾਣਾ ਸ਼ੁਰੂ ਕਰ ਦਿਓ, ਜ਼ਿਆਦਾ ਤੁਸੀਂ ਨਾ ਖਾਓ। ਤੇ ਬਟ ਤੁਸੀਂ ਪਾਣੀ ਹੈ ਜਿਹੜਾ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਉਹ ਪੀਣਾ ਵਾ, ਹੈ ਨਾ। ਸੋ ਸੁਦੇਸ਼ ਜੀ, ਮੇਰਾ ਨਾਮ ਭਈਆ ਸ਼੍ਰੀ ਵਾਸਤਵਾ, ਮੇਰਾ ਨਾਮ ਭਈਆ ਸ਼੍ਰੀ ਵਾਸਤਵਾ। ਹਾਂਜੀ ਸ਼੍ਰੀ ਵਾਸਤਵਾ ਜੀ, ਤੇ ਠੀਕ ਆ। ਤੇ ਉਸ ਤੋਂ ਬਾਅਦ ਮੈਂ ਕਿਹਾ ਗਰਮੀ ਲਈ ਨਾ, ਜੇ ਕਹਿੰਦੇ ਸੀ ਵੀ ਕਿ ਬਹੁਤ ਸਾਰੇ ਮੇਰੇ ਭੈਣ ਭਰਾ ਤਕਰੀਬਨ ਹੁਣ ਜਿਵੇਂ ਗਰਮੀ ਦਾ ਟਾਈਮ ਆ, ਉਹ ਕਹਿੰਦੇ ਕਿ ਗਰਮੀ ਦੇ ਵਿੱਚ ਮਤਲਬ ਅਸੀਂ ਆਪਣੀ ਬੋਡੀ ਨੂੰ ਠੰਡਾ ਰੱਖਣ ਵਾਸਤੇ ਅਸੀਂ ਕੀ ਖਾਈਏ, ਹੈ ਨਾ। ਸੋ ਤੁਸੀਂ ਗੂੰਦ ਕਤੀਰਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਨਾ, ਗੂੰਦ ਕਤੀਰਾ ਸਾਡੇ ਸਰੀਰ ਵਾਸਤੇ ਬਹੁਤ ਜ਼ਿਆਦਾ ਠੰਡਾ ਹੁੰਦਾ, ਸਾਡੀ ਬੋਡੀ ਨੂੰ ਠੰਡਾ ਰੱਖਦਾ ਵਾ। ਸੋ ਤੁਸੀਂ ਗੂੰਦ ਕਤੀਰਾ ਵਾ ਜਿਹੜਾ ਤੁਸੀਂ ਇੱਕ ਜਾਂ ਦੋ ਚਮਚ ਤੁਸੀਂ ਇੱਕ ਦਿਨ ਦੇ ਵਿੱਚ ਤੁਸੀਂ ਲੈ ਸਕਦੇ ਹੋ। ਗੂੰਦ ਕਤੀਰਾ ਤੁਸੀਂ ਲਿਆ ਕੇ ਮਾਰਕੀਟ ਦੇ ਵਿੱਚੋਂ ਉਹਨੂੰ ਤੁਸੀਂ ਥੋੜ੍ਹਾ ਜਿਹਾ ਅੱਧਾ ਕੁ ਚਮਚ ਤੁਸੀਂ ਉਹਨੂੰ ਮਤਲਬ ਵੀ ਭੇ ਕੇ ਰੱਖ ਦਿਓ, ਹੈ ਨਾ। ਤੁਸੀਂ ਉਹਨੂੰ ਥੋੜ੍ਹਾ ਜਿਹਾ ਭੇ ਕੇ ਰੱਖ ਦਿਓ ਤੇ ਉਹ ਸਵੇਰੇ ਫੁੱਲ ਜਾਏਗਾ, ਹੈ ਨਾ। ਤੇ ਜੇ ਤੁਸੀਂ ਉਹਨੂੰ ਮਤਲਬ ਵੀ ਮੰਨ ਕੇ ਚੱਲੋ ਤੁਸੀਂ ਪੀਣਾ ਚਾਹੁੰਦੇ ਹੋ ਉਹਨੂੰ, ਪੀਣਾ ਕਿੱਦਾਂ ਵਾ, ਤੇ ਉਹਨੂੰ ਤੁਸੀਂ ਨਿੰਬੂ ਪਾਣੀ ਬਣਾ ਲਓ। ਨਿੰਬੂ ਪਾਣੀ ਦੇ ਵਿੱਚ ਤੁਸੀਂ ਇੱਕ ਚਮਚ ਜਿਹੜਾ ਤੁਸੀਂ ਉਹ ਪਾ ਸਕਦੇ ਹੋ, ਇੱਕ ਚਮਚ ਤੁਸੀਂ ਪਾ ਸਕਦੇ ਹੋ ਉਹਦੇ ਵਿੱਚ, ਇਹ ਕੀ ਕਹਿੰਦੇ ਆਪਾਂ ਉਹਨੂੰ, ਨਿੰਬੂ ਪਾਣੀ ਦੇ ਵਿੱਚ ਇੱਕ ਚਮਚ ਹੀ ਤੁਸੀਂ ਪਾਉਣਾ ਵਾ ਤੇ ਬਾਅਦ 'ਚੋਂ ਉਹਨੂੰ ਤੁਸੀਂ ਘੋਲ ਕੇ ਪੀ ਸਕਦੇ ਹੋ। ਬਟ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸ਼ੂਗਰ ਆ ਜਿਹੜੀ ਤੁਸੀਂ ਉਹ, ਹੈ ਨਾ, ਨਹੀਂ ਪੀਣੀ ਹੈਗੀ। ਸ਼ੂਗਰ ਤੁਸੀਂ ਬਿਲਕੁਲ ਨਹੀਂ ਉਹਦੇ ਵਿੱਚ ਪਾਉਣੀ ਹੈਗੀ। ਜਿਹੜੀ ਤੁਸੀਂ ਆਪਣਾ ਗੂੰਦ ਕਤੀਰਾ ਪੀਓਗੇ, ਸ਼ੂਗਰ ਨਹੀਂ ਪਾਣੀ ਹੈਗੀ, ਇਕੱਲਾ ਨਿੰਬੂ ਪਾ ਲਓ, ਕਾਲਾ ਨਮਕ ਪਾ ਸਕਦੇ ਹੋ, ਕਾਲੀ ਮਿਰਚ ਤੁਸੀਂ ਪਾ ਸਕਦੇ ਹੋ ਪੀਸੀ ਹੋਈ, ਅਤੇ ਗੂੰਦ ਕਤੀਰੇ ਦਾ ਚਮਚ ਆ ਜਿਹੜਾ ਤੁਸੀਂ ਉਹ ਪਾਣਾ ਹੀ ਪਾਉਣਾ ਵਾ। ਇਹਦੇ ਨਾਲ ਕੀ ਹੈ ਕਿ ਤੁਹਾਨੂੰ ਜਿਹੜੀ ਗਰਮੀ ਆ ਉਹ ਨਹੀਂ ਕਰੇਗਾ, ਅਤੇ ਗੂੰਦ ਕਤੀਰਾ ਵਾ ਜਿਹੜਾ ਉਹ ਤੁਹਾਡੇ ਸਰੀਰ ਦੇ ਵਿੱਚੋਂ ਗਰਮੀ ਕੱਢਣ ਦੇ ਵਿੱਚ ਤੁਹਾਡੀ ਕਾਫੀ ਮਦਦ ਆ ਜਿਹੜੀ ਉਹ ਕਰੇਗਾ ਜੀ, ਠੀਕ ਹੈ। ਸੋ ਗੂੰਦ ਕਤੀਰੇ ਦਾ ਬਹੁਤ ਸਾਰਾ ਇਹ ਸਾਰੇ ਬੈਨੀਫਿਟ ਨੇ ਅਤੇ ਤੁਹਾਨੂੰ ਇਹ ਹੈਲਪ ਦੇ ਕੇ ਜਾਏਗਾ, ਠੀਕ ਹੈ ਜੀ। ਅਤੇ ਇਹਦੇ ਨਾਲ ਭਾਰ ਆ ਜਿਹੜਾ ਭਾਰ ਵੀ ਨਹੀਂ ਵਧੇਗਾ ਜੀ, ਕਿਉਂਕਿ ਗੂੰਦ ਕਤੀਰੇ ਦੇ ਵਿੱਚ ਕੋਈ ਕੈਲਰੀਜ਼ ਨਹੀਂ ਹੁੰਦੀ ਹੈਗੀ ਅਤੇ ਨਿੰਬੂ ਦੇ ਵਿੱਚ ਵੀ ਕੈਲਰੀਜ਼ ਨਹੀਂ ਹੁੰਦੀ, ਸਿੰਪਲ ਪਾਣੀ ਦੇ ਵਿੱਚ ਵੀ ਕੈਲਰੀਜ਼ ਨਹੀਂ ਹੁੰਦੀ ਹੈਗੀ। ਅਤੇ ਜੇ ਤੁਸੀਂ ਸ਼ੂਗਰ ਪਾਉਂਗੇ ਤਾਂ ਤੁਹਾਡਾ ਭਾਰ ਆ ਜਿਹੜਾ ਉਹ ਵਧੇਗਾ। ਤੁਸੀਂ ਸ਼ੂਗਰ ਆ ਜਿਹੜੀ ਤੁਸੀਂ ਬਿਲਕੁਲ ਨਹੀਂ ਪਾਉਣੀ ਹੈਗੀ, ਅਤੇ ਤੁਸੀਂ ਉਹਦੇ ਵਿੱਚ ਮਤਲਬ ਵੀ ਸਿਰਫ ਗੂੰਦ ਕਤੀਰਾ, ਕਾਲੀ ਮਿਰਚ ਅਤੇ ਪਿੰਕ ਸਾਲਟ ਜਾਂ ਫਿਰ ਕਾਲਾ ਨਮਕ ਤੁਸੀਂ ਉਹਦੇ ਵਿੱਚ ਪਾ ਸਕਦੇ ਹੋ। ਨਿੰਬੂ ਜਿਹੜਾ ਪਾਉਣਾ ਵਾ ਉਹ ਤੁਸੀਂ ਕਾਲਾ ਨਮਕ ਪਾ ਸਕਦੇ ਹੋ, ਠੀਕ ਹੈ ਜੀ। ਸੋ ਇਹ ਤਿੰਨ ਚਾਰ ਚੀਜ਼ਾਂ ਤੁਸੀਂ ਪਾ ਕੇ ਗੂੰਦ ਕਤੀਰਾ ਤੁਸੀਂ ਪੀ ਸਕਦੇ ਹੋ, ਇਹਦੇ ਨਾਲ ਤੁਹਾਨੂੰ ਜਿਹੜਾ ਬੈਨੀਫਿਟ ਆ ਉਹ ਹੋਏਗਾ, ਹੈ ਨਾ। ਸੋ ਹੋਰ ਜਿਹੜਾ ਸੀਗਾ ਇੱਕ ਸਵਾਲ ਸੀਗਾ, ਉਹ ਡਾਈਟ ਪਲਾਨ ਨੂੰ ਲੈ ਕੇ ਸੀਗਾ। ਉਹ ਕਹਿੰਦੇ ਕਿ ਵੀਰ ਜੀ ਤੁਸੀਂ ਮਤਲਬ ਡਾਈਟ ਪਲਾਨ ਆ ਜਿਹੜੇ ਤੁਸੀਂ ਕਾਫੀ ਜਿਹੜੇ ਮਤਲਬ ਵੀ ਪਾਏ ਹੋਏ ਆ ਤੁਸੀਂ, ਹੈ ਨਾ, ਅਤੇ ਜਿਵੇਂ ਮਤਲਬ ਵੀ ਕਹਿੰਦੇ ਤੁਸੀਂ 10 ਡਾਈਟ ਪਲਾਨ ਵੀ ਪਾਇਆ ਹੋਇਆ ਵਾ, ਤੁਸੀਂ 7 ਦਿਨ ਦਾ ਵੀ ਪਾਇਆ ਹੋਇਆ, 15 ਦਿਨ ਦਾ ਵੀ ਡਾਈਟ ਪਲਾਨ ਜਿਹੜਾ ਪਾਇਆ ਹੋਇਆ ਵਾ, ਅਤੇ ਉਹ ਡਾਈਟ ਪਲਾਨ ਮਤਲਬ ਵੀ ਅਸੀਂ ਕਿਹੜਾ ਅਸੀਂ ਮਤਲਬ ਫੋਲੋ ਕਰੀਏ, ਹੈ ਨਾ। ਸੋ ਤੁਸੀਂ ਕੋਈ ਵੀ ਡਾਈਟ ਪਲਾਨ ਆ ਜਿਹੜਾ ਮੇਰਾ ਤੁਸੀਂ ਫੋਲੋ ਕਰ ਸਕਦੇ ਹੋ। 10 ਦਿਨ ਵਾਲਾ ਡਾਈਟ ਪਲਾਨ ਵੀ ਤੁਸੀਂ ਮੇਰਾ ਫੋਲੋ ਕਰ ਸਕਦੇ ਹੋ, 7 ਦਿਨ ਵਾਲਾ ਵੀ ਤੁਸੀਂ ਮੇਰਾ ਡਾਈਟ ਪਲਾਨ ਜਿਹੜਾ ਤੁਸੀਂ ਉਹ ਵੀ ਫੋਲੋ ਕਰ ਸਕਦੇ ਹੋ, ਅਤੇ ਬਾਕੀ 15 ਦਿਨ ਵਾਲਾ ਡਾਈਟ ਪਲਾਨ ਵੀ ਫੋਲੋ ਕਰ ਸਕਦੇ ਹੋ। ਤੁਸੀਂ ਕੋਈ ਵੀ ਇੱਕ ਡਾਈਟ ਪਲਾਨ ਫੋਲੋ ਕਰ ਲਓ, ਉਹਨੂੰ ਕੰਟੀਨਿਊ ਤੁਸੀਂ 15 ਦਿਨ ਹੀ ਤੁਸੀਂ ਰੱਖਣਾ। ਜੋ ਮੈਂ ਤੁਹਾਨੂੰ ਦੱਸਿਆ ਵਾ, ਜਿਹੜੇ ਟਾਈਮ ਦੇ ਉੱਤੇ ਮੈਂ ਤੁਹਾਨੂੰ ਦੱਸਿਆ ਵਾ, ਤੁਸੀਂ ਉਸੇ ਟਾਈਮ ਦੇ ਉੱਤੇ ਖਾਣਾ ਪੀਣਾ ਵਾ, ਫਿਰ ਤੁਹਾਨੂੰ ਜਿਹੜਾ ਉਹ ਰਿਜ਼ਲਟ ਮਿਲੇਗਾ, ਹੈ ਨਾ। ਸੋ ਇੱਕ ਹੁਣ ਮੈਂ ਗਰਮੀਆਂ ਦੇ ਵਿੱਚ ਸਮਰ ਦਾ ਡਾਈਟ ਪਲਾਨ ਪਾਇਆ ਸੀਗਾ, summer diet plan weight lose ਵਾਸਤੇ। ਸੋ ਤੁਸੀਂ ਉਹਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋ, ਹੈ ਨਾ। ਸੋ ਉਹ ਵੀ ਤੁਹਾਡੀ ਜਿਹੜੀ ਕਾਫੀ ਬੈਨੀਫਿਟ ਤੁਹਾਨੂੰ ਦੇ ਕੇ ਜਾਊਗਾ। ਉਹ ਮੈਂ ਜਿਹੜਾ ਡਾਈਟ ਪਲਾਨ ਡਿਜ਼ਾਈਨ ਕੀਤਾ ਵਾ, ਉਹ ਹਰ ਇੱਕ ਮੇਰੀ ਭੈਣ, ਹਰ ਇੱਕ ਮੇਰੇ ਭਰਾ ਦੇ ਮਤਲਬ ਏਜ ਨੂੰ ਦੇਖਦੇ ਹੋਏ ਮਤਲਬ ਵੀ ਬਣਾਇਆ ਵਾ। ਉਹਦੇ ਨਾਲ ਨੁਕਸਾਨ ਕਿਸੇ ਨੂੰ ਨਹੀਂ ਹੈਗਾ, ਵੀ ਬੈਨੀਫਿਟ ਹੀ ਉਹਦੇ ਨਾਲ ਹੋ ਕੇ ਜਾਊਗਾ ਜੀ, ਹੈ ਨਾ। ਸੋ ਇੰਨੇ ਕੁ ਮੈਂ ਜਿਹੜੇ ਸਵਾਲ ਸੀਗੇ ਤੁਹਾਡੇ ਮੈਂ ਪਿਕ ਕੀਤੇ ਸੀਗੇ। ਸੋ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਦਾ ਜਾਂ ਮੇਰੇ ਭਰਾ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ FITNESS ਨੂੰ ਲੈ ਕੇ, ਹੈ ਨਾ, ਤਾਂ ਉਹ ਕਮੈਂਟ ਕਰਕੇ ਮਤਲਬ ਵੀ ਮੈਨੂੰ ਪੁੱਛ ਸਕਦਾ ਵਾ ਹੁਣ। ਅਤੇ ਬਾਕੀ ਡਾਈਟ ਪਲਾਨ ਨੂੰ ਤੁਸੀਂ ਫੋਲੋ ਕਰੋ ਸਟ੍ਰਿਕਟਲੀ, ਅਤੇ ਵਰਕਆਊਟ ਆ ਜਿਹੜਾ ਤੁਸੀਂ ਡੇਲੀ ਕਰਿਆ ਕਰੋ, ਹੈ ਨਾ। ਵਰਕਆਊਟ ਤੁਸੀਂ ਸਵੇਰੇ ਸ਼ਾਮ ਤੁਸੀਂ ਕਰ ਸਕਦੇ ਹੋ, ਤੁਸੀਂ ਸਵੇਰੇ ਕਰ ਲਓ, ਸ਼ਾਮੀ ਵੀ ਕਰ ਲਓ। ਜੇ ਤੁਸੀਂ ਦੋ ਟਾਈਮ ਕਰ ਸਕਦੇ ਹੋ ਸਭ ਤੋਂ ਵਧੀਆ, ਜੇ ਦੋ ਟਾਈਮ ਨਹੀਂ ਕਰ ਸਕਦੇ ਤਾਂ ਇੱਕ ਟਾਈਮ ਆ ਜਿਹੜਾ ਤੁਸੀਂ ਜ਼ਰੂਰ ਕਰੋ, ਚਾਹੇ ਤੁਸੀਂ ਸਵੇਰੇ ਕਰ ਲਓ, ਚਾਹੇ ਤੁਸੀਂ ਸ਼ਾਮ ਨੂੰ ਕਰ ਲਓ, ਜਦੋਂ ਮਰਜ਼ੀ ਤੁਸੀਂ ਵਰਕਆਊਟ ਆ ਜਿਹੜਾ ਜ਼ਰੂਰ ਕਰੋ 40 ਤੋਂ 45 ਮਿੰਟ। ਅਤੇ ਬਾਕੀ ਜਿਹੜੇ ਮੈਂ ਐਕਸਰਸਾਈਜ਼ਾਂ ਦੀਆਂ ਵੀਡੀਓ ਨੇ ਜਿਹੜੀਆਂ ਮੈਂ ਉਹ ਵੀ ਤੁਹਾਡੇ ਵਾਸਤੇ ਮੈਂ ਲੈ ਕੇ ਆ ਰਿਹਾ ਵਾਂ। ਬੈਲੀ ਫੈਟ ਦੀਆਂ ਐਕਸਰਸਾਈਜ਼ਾਂ ਹੋ ਗਈਆਂ, ਹਿੱਪ ਦੀਆਂ ਹੋ ਗਈਆਂ, ਥਾਈ ਦੀਆਂ ਹੋ ਗਈਆਂ, ਐਪਸ ਦੀਆਂ ਹੋ ਗਈਆਂ, ਸਾਰੀਆਂ ਐਕਸਰਸਾਈਜ਼ਾਂ ਮੈਂ ਹੌਲੀ ਹੌਲੀ ਤੁਹਾਡੇ ਵਾਸਤੇ ਮੈਂ ਲੈ ਕੇ ਆ ਰਿਹਾ ਵਾਂ। ਤੁਸੀਂ ਉਹਨਾਂ ਦੇ ਵਿੱਚੋਂ ਕੋਈ ਵੀ ਐਕਸਰਸਾਈਜ਼ਾਂ ਨੇ ਜਿਹੜੀਆਂ ਤੁਸੀਂ ਡੇਲੀ ਤੁਸੀਂ ਕਰਨੀਆਂ ਸ਼ੁਰੂ ਕਰ ਦਿਓ, ਅਤੇ ਫਿਰ ਤੁਹਾਨੂੰ ਰਿਜ਼ਲਟ ਦੇਖਿਓ ਤੁਹਾਨੂੰ ਕਿੱਦਾਂ ਮਿਲੇਗਾ ਨਾ। ਇੱਕ ਦਿਨ ਤੁਸੀਂ ਲੋਅਰ ਦੀਆਂ ਕਰ ਲਈਆਂ, ਇੱਕ ਦਿਨ ਤੁਸੀਂ ਅਪਰ ਬੋਡੀ ਦੀਆਂ ਜਿਹੜੀਆਂ ਐਕਸਰਸਾਈਜ਼ਾਂ ਤੁਸੀਂ ਉਹ ਕਰ ਸਕਦੇ ਹੋ ਜੀ।
ਤੇ ਅਗਰ ਤੁਹਾਡਾ ਕਿਸੇ ਮੇਰੇ ਭੈਣ ਭਰਾ ਦਾ ਕੋਈ ਵੀ ਸਵਾਲ ਹੈਗਾ FITNESS ਨੂੰ ਲੈ ਕੇ, ਤਾਂ ਪਲੀਜ਼ ਉਹ ਮੈਨੂੰ ਕਮੈਂਟ ਕਰਕੇ ਪੁੱਛ ਸਕਦਾ ਵਾ, ਜਾਂ ਫਿਰ ਜਦੋਂ ਵੀ ਤੁਸੀਂ ਮੇਰੀ ਵੀਡੀਓ ਜਿਹੜੀ ਬਾਅਦ 'ਚੋਂ ਦੇਖੋਗੇ ਲਾਈਵ ਵਾਲੀ, ਤੁਸੀਂ ਉਦੋਂ ਵੀ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਤੁਸੀਂ ਮੈਨੂੰ ਪੁੱਛ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਅਗਰ ਤੁਸੀਂ ਕਹਿੰਦੇ ਵੀ ਮੈਂ ਕਿਸ ਟੌਪਿਕ ਦੇ ਉੱਤੇ ਮਤਲਬ ਵੀ ਵੀਡੀਓ ਬਣਾ ਕੇ ਲੈ ਕੇ ਆਵਾਂ, ਜਿਹੜਾ ਵੀ ਮਤਲਬ ਵੀ ਮੇਰੇ ਮਾਈਂਡ ਦੇ ਵਿੱਚ ਨਾ ਹੋਵੇ, ਕਵਰ ਮੈਂ ਨਾ ਕੀਤਾ ਹੋਵੇ, ਹੈ ਨਾ, ਤੋ ਫਿਰ ਤੁਸੀਂ ਮੈਨੂੰ ਉਹ ਮਤਲਬ ਵੀ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਵੀਰ ਜੀ ਇਸ ਟੌਪਿਕ ਦੇ ਉੱਤੇ ਤੁਸੀਂ ਵੀਡੀਓ ਬਣਾ ਕੇ ਲੈ ਕੇ ਆਓ, ਠੀਕ ਹੈ ਜੀ। ਸੋ ਮੈਂ ਕੋਸ਼ਿਸ਼ ਕਰਾਂਗਾ ਉਸ ਟੌਪਿਕ ਦੇ ਉੱਤੇ ਮੈਂ ਵੀਡੀਓ ਬਣਾ ਕੇ ਲੈ ਕੇ ਆਵਾਂ ਤੁਹਾਡੇ ਵਾਸਤੇ। ਤੇ ਮੈਂ ਬਾਕੀ ਐਕਸਰਸਾਈਜ਼ ਦੀਆਂ ਵੀਡੀਓ ਨੇ ਜਿਹੜੀਆਂ ਮੇਰੀਆਂ ਉਹ ਕੱਲ੍ਹ ਆ ਜਾਣਗੀਆਂ, ਕੁਛ ਦੋ ਤਿੰਨ ਰੈਮੇਡੀ ਦੀਆਂ ਵੀਡੀਓ ਮੈਂ ਬਣਾਈਆਂ ਨੇ, ਹੈ ਨਾ। ਬਾਕੀ ਤੁਸੀਂ ਮੇਰੇ ਵਲੋਗ ਵਗੈਰਾ ਵੀ ਤੁਸੀਂ ਦੇਖ ਸਕਦੇ ਹੋ, ਰੈਸਪੀ ਦੇ ਉੱਤੇ ਵੀ ਮੈਂ ਮਤਲਬ ਵੀ ਉਹ ਪਾਈਆਂ ਹੋਈਆਂ ਨੇ ਵੀਡੀਓ ਬਣਾ ਕੇ, ਹੈ ਨਾ। ਸੋ ਪ੍ਰੀਤ ਜੀ ਕਹਿੰਦੇ ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਪ੍ਰੀਤ ਜੀ। ਤੇ ਸਰ ਮੇਰਾ weight 62 ਆ। ਓਕੇ ਜੀ। ਤੇ ਬਾਕੀ ਨਾ ਮੈਂ PCOD, PCOS ਤੇ ਥਾਇਰਾਇਡ ਵਾਸਤੇ ਵੀ ਮੈਂ ਡਾਈਟ ਪਲਾਨ ਆ ਜਿਹੜੇ ਜੀ ਉਹ ਮੈਂ ਤੁਹਾਡੇ ਵਾਸਤੇ ਬਣਾ ਕੇ ਪਾਏ ਹੋਏ ਨੇ, ਹੈ ਨਾ। ਜਿਹੜੇ ਮੇਰੇ ਭੈਣ ਭਰਾਵਾਂ ਨੂੰ ਥਾਇਰਾਇਡ ਆ ਜਾਂ ਮੇਰੀਆਂ ਭੈਣਾਂ ਨੂੰ PCOS ਆ ਜਾਂ PCOD ਦੀ ਪ੍ਰੋਬਲਮ ਆ, ਡਾਇਬਟੀਜ਼ ਦੀ ਪ੍ਰੋਬਲਮ ਆ, ਉਹਨਾਂ ਵਾਸਤੇ ਵੀ ਮੈਂ ਡਾਈਟ ਪਲਾਨ ਆ ਜਿਹੜਾ ਮੈਂ ਬਣਾ ਕੇ ਪਾਏ ਹੋਏ ਨੇ। ਤੇ ਤੁਸੀਂ ਉਹਨਾਂ ਵਿੱਚੋਂ ਕੋਈ ਵੀ ਮੇਰਾ ਡਾਈਟ ਪਲਾਨ ਆ ਜਿਹੜਾ ਤੁਸੀਂ ਉਹ ਯੂਜ਼ ਕਰ ਸਕਦੇ ਹੋ ਨਾ। ਸੋ ਜਿਹਨਾਂ ਨੂੰ ਥਾਇਰਾਇਡ ਆ, PCOD ਆ ਜਾਂ ਫਿਰ PCOS ਦੀ ਪ੍ਰੋਬਲਮ ਆ, ਤੇ ਉਹ ਡਾਈਟ ਪਲਾਨ ਨੂੰ ਫੋਲੋ ਕਰ ਸਕਦੇ, ਤੇ ਉਹਦੇ ਨਾਲ ਤੁਹਾਨੂੰ ਜਿਹੜਾ ਉਹ ਕਾਫੀ ਬੈਨੀਫਿਟ ਮਿਲੂਗਾ, ਹੈ ਨਾ ਜੀ। ਸੋ ਉਹਦੇ ਵਿੱਚ ਮੈਂ ਪ੍ਰੋਪਰਲੀ ਇਕੱਲੀ ਇਕੱਲੀ ਗੱਲ ਤੁਹਾਨੂੰ ਮੈਂ ਦੱਸੀ ਹੋਈ ਆ। ਇਹ ਕਹਿੰਦੇ ਸਰ ਮੇਰਾ weight 62 ਆ, ਹਾਈਟ 5'2 ਆ, weight ਕਮ ਕਰਨ ਲਈ ਦੱਸੋ। Weight ਕਮ ਕਰਨ ਲਈ ਪ੍ਰੀਤ ਜੀ ਮੈਂ ਨਾ ਡਾਈਟ ਪਲਾਨ ਆ ਜਿਹੜੇ ਮੈਂ ਉਹ ਪਾਏ ਹੋਏ ਨੇ, ਹੈ ਨਾ। ਸੋ ਤੁਸੀਂ ਮੇਰਾ ਇੱਕ 10 ਦਿਨ ਦਾ ਡਾਈਟ ਪਲਾਨ ਆ ਜਿਹੜਾ ਤੁਸੀਂ ਪਲੀਜ਼ ਉਹ ਫੋਲੋ ਕਰ ਲਓ, ਤੇ 10 ਦਿਨ ਬਾਅਦ ਦੇਖੋ ਤੁਹਾਨੂੰ ਰਿਜ਼ਲਟ ਆ ਜਿਹੜਾ ਉਹ ਮਿਲਣਾ ਸ਼ੁਰੂ ਹੋ ਜਾਏਗਾ ਨਾ। ਸੋ ਉਹ 10 ਦਿਨ ਦਾ ਡਾਈਟ ਪਲਾਨ ਆ ਜਿਹੜਾ ਤੁਸੀਂ ਉਹਨੂੰ ਤਕਰੀਬਨ ਫੋਲੋ ਕਰੋ, ਤੇ ਬਾਕੀ ਵਰਕਆਊਟ ਆ ਜਿਹੜਾ ਤੁਸੀਂ ਡੇਲੀ ਕਰਨਾ ਸ਼ੁਰੂ ਕਰ ਦਿਓ, ਹੈ ਨਾ। ਵਰਕਆਊਟ ਦੇ ਵਿੱਚ ਤੁਸੀਂ ਘਰੇ ਆਪਣੇ ਘਰ ਦੇ ਵਿੱਚ ਐਕਸਰਸਾਈਜ਼ ਕਰ ਸਕਦੇ ਹੋ, ਜਾਂ ਫਿਰ ਤੁਸੀਂ ਵੋਕ ਵਗੈਰਾ ਜਿਹੜੀ ਤੁਸੀਂ ਉਹ ਵੀ ਘਰ ਦੇ ਵਿੱਚ ਤੁਸੀਂ ਕਰ ਸਕਦੇ ਹੋ, ਤੇ ਉਹਦੇ ਨਾਲ ਤੁਹਾਨੂੰ ਕਾਫੀ ਜ਼ਿਆਦਾ ਬੈਨੀਫਿਟ ਆ ਜਿਹੜਾ ਤੁਹਾਨੂੰ ਮਿਲ ਕੇ ਜਾਊਗਾ। ਤੁਹਾਡਾ weight ਆ ਜਿਹੜਾ ਉਹ ਘਟਾ ਦੇਗਾ ਕਾਫੀ ਹੱਦ ਤੱਕ, ਹੈ ਨਾ। 4-5 ਕਿਲੋ ਤੱਕ weight ਤਾਂ ਤੁਹਾਡਾ ਨੋਰਮਲੀ 10 ਦਿਨ ਦੇ ਵਿੱਚ ਘੱਟ ਹੀ ਜਾਏਗਾ ਜੀ। ਸੋ ਤੁਸੀਂ ਉਹ ਡਾਈਟ ਪਲਾਨ ਨੂੰ ਫੋਲੋ ਕਰ ਲਓ, ਤੁਹਾਨੂੰ ਰਿਜ਼ਲਟ ਆ ਜਿਹੜਾ ਉਹਦੇ ਨਾਲ ਮਿਲ ਜਾਣਾ ਜੀ। ਸੋ ਅਗਰ ਕਿਸੇ ਦਾ ਵੀ ਕੋਈ ਸਵਾਲ ਹੋਇਆ ਤਾਂ ਪਲੀਜ਼ ਮੈਨੂੰ ਤੁਸੀਂ ਬਾਅਦ 'ਚ ਪੁੱਛ ਸਕਦੇ ਹੋ, ਇਸ ਵੀਡੀਓ ਥੱਲੇ ਕਮੈਂਟ ਕਰਕੇ ਪੁੱਛ ਲਿਓ, ਹੈ ਨਾ, ਠੀਕ ਹੈ ਜੀ। ਚਾਹ ਬਹੁਤ ਪੀਂਦੀ ਆ। ਚਾਹ ਤੁਸੀਂ ਬੰਦ ਹੀ ਕਰ ਦਿਓ, ਵੈਸੇ ਚਾਹ ਦਾ ਕੋਈ ਬੈਨੀਫਿਟ ਨਹੀਂ ਹੈਗਾ। ਜਿੰਨੀ ਤੁਸੀਂ ਚਾਹ ਦਿਨ ਦੇ ਵਿੱਚ ਪੀਂਦੇ ਹੋ ਤਾਂ ਉਹਦੀ ਜਗ੍ਹਾ 'ਤੇ ਤੁਸੀਂ ਜੇ ਗਰੀਨ ਟੀ ਤੁਸੀਂ ਪੀਣੀ ਸ਼ੁਰੂ ਕਰ ਦੋਗੇ ਨਾ, ਜਾਂ ਗਰੀਨ ਕੌਫੀ ਤੁਸੀਂ ਪੀਣੀ ਸ਼ੁਰੂ ਕਰ ਦੋਗੇ, ਤਾਂ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਤੁਹਾਨੂੰ ਮਿਲ ਜਾਏਗਾ ਨਾ। ਚਾਹ ਨਾਲ weight ਵੱਧਦਾ ਹੀ ਆ, ਚਾਹ ਨਾਲ weight ਘੱਟਦਾ ਨਹੀਂ ਹੈਗਾ। ਤੇ ਇੱਕ ਸਾਡਾ ਜਿਹੜਾ ਮਤਲਬ ਵੀ ਪਾਚਨ ਸ਼ਕਤੀ ਹੈ ਚਾਹ ਨਾਲ ਨਾ, ਉਹ ਵੀ ਮਤਲਬ ਵੀ ਖਰਾਬ ਹੁੰਦੀ ਆ।
ਜਿਹੜੀ ਸਾਡਾ ਸਰੀਰ ਦਾ ਪਾਚਨ ਸ਼ਕਤੀ ਹੈ ਨਾ, ਉਹ ਚਾਹ ਨਾਲ ਖਰਾਬ ਹੁੰਦੀ ਹੈ, ਸਹੀ ਨਹੀਂ ਹੁੰਦੀ ਹੈਗੀ। ਸੋ ਇਸ ਕਰਕੇ ਤੁਸੀਂ ਚਾਹ ਜੇ ਪੀਣਾ ਚਾਹੁੰਦੇ ਹੋ ਤਾਂ ਤੁਸੀਂ ਵਿਦਆਊਟ ਸ਼ੂਗਰ ਚਾਹ ਪੀ ਲਓ, ਪਰ ਦਿਨ ਦੇ ਵਿੱਚ ਇੱਕ ਅੱਧਾ ਕੱਪ ਬਹੁਤ ਆ, ਇਨਫ ਆ, ਜ਼ਿਆਦਾ ਨਹੀਂ ਪੀਣਾ ਹੈਗਾ। ਅਤੇ ਤੁਸੀਂ ਬਾਕੀ ਜਿਹੜੀ ਗਰੀਨ ਟੀ ਆ ਉਹ ਪੀ ਸਕਦੇ ਹੋ ਜੀ, ਠੀਕ ਹੈ ਜੀ। ਨਰਿੰਦਰ ਜੀ ਕਹਿੰਦੇ ਮੋਟੇ ਹੋਣ ਲਈ ਦੱਸੋ ਜੀ। ਪ੍ਰੀਤ, ਓਕੇ ਸਰ, thanks, thanks ਜੀ, ਓਕੇ ਜੀ, ਓਕੇ। ਇਹ ਮੋਟੇ ਹੋਣ ਲਈ ਦੱਸੋ। ਮੋਟੇ ਹੋਣ ਲਈ ਕੁਛ ਨਹੀਂ ਜੀ, ਬਸ ਤੁਸੀਂ ਉਹਦੇ ਵਿੱਚ ਜੇ ਤੁਹਾਨੂੰ ਡਾਈਟ ਪਲਾਨ ਆ ਨਾ, ਮੈਂ ਇਹ ਵੀਡੀਓ ਜਿਹੜੀ weight gain ਵਾਸਤੇ ਮੈਂ ਵੀਡੀਓ ਤੁਹਾਡੀ ਉਹ ਮੈਂ ਬਣਾ ਕੇ ਲੈ ਕੇ ਆਊਂਗਾ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਸਵਾਲ ਆਏ ਆ, ਉਹ ਕਹਿੰਦੇ ਕਿ ਵੀਰ ਜੀ weight gain ਦੇ ਉੱਤੇ ਇੱਕ ਡਾਈਟ ਪਲਾਨ ਆ ਜਿਹੜਾ ਤੁਸੀਂ ਉਹ ਦੱਸੋ ਵੀ weight gain ਅਸੀਂ ਕਿਵੇਂ ਕਰੀਏ, ਹੈ ਨਾ। ਸੋ weight gain ਦੇ ਉੱਤੇ ਮੈਂ ਬਹੁਤ ਛੇਤੀ ਕੋਸ਼ਿਸ਼ ਕਰਾਂਗਾ ਇਸ ਹਫਤੇ ਮੈਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਵਾਂ ਵੀ weight gain ਕਰਨ ਵਾਸਤੇ ਤੁਸੀਂ ਹੈ ਨਾ ਆਪਣਾ ਭਾਰ ਵਧਾਉਣ ਲਈ ਤੁਹਾਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ, ਠੀਕ ਹੈ ਜੀ। ਸੋ ਜਿਹੜਾ ਤੁਹਾਡਾ ਭਾਰ ਵਧੇਗਾ ਉਹ ਤੁਹਾਡਾ ਮਸਲ ਸਾਈਜ਼ ਜਿਹੜਾ ਉਹ ਗੇਨ ਹੋਏਗਾ, ਨਾ ਕਿ ਤੁਹਾਡੀ ਫੈਟ ਆ ਜਿਹੜੀ ਉਹ ਗੇਨ ਹੋਏਗੀ, ਠੀਕ ਹੈ ਜੀ। ਸੋ ਜਿਹੜਾ ਤੁਹਾਡਾ ਭਾਰ ਵਧੇਗਾ ਉਹ ਤੁਹਾਡੇ ਮਸਲ ਦਾ ਭਾਰ ਜਿਹੜਾ ਵਧੇਗਾ ਜੀ, ਠੀਕ ਹੈ ਜੀ। ਸਰ ਲਾਈਕ DN ਕਰਤਾ, thank you ਜੀ, ਧੰਨਵਾਦ ਜੀ ਤੁਹਾਡਾ ਪ੍ਰੀਤ ਜੀ ਬਹੁਤ ਬਹੁਤ, ਠੀਕ ਹੈ ਜੀ। ਹਾਂਜੀ ਵੀਰੇ ਜਲਦੀ ਦੱਸਣਾ ਪਲੀਜ਼। ਹਾਂਜੀ ਨਰਿੰਦਰ ਜੀ, ਮੈਂ ਕੋਸ਼ਿਸ਼ ਕਰਾਂਗਾ ਵੀਰੇ ਵੀ ਮੈਂ ਡਾਈਟ ਪਲਾਨ ਜਿਹੜਾ ਇਸ ਹਫਤੇ ਮੈਂ ਜ਼ਰੂਰ ਤੁਹਾਡੇ ਵਾਸਤੇ ਇੱਕ ਡਾਈਟ ਪਲਾਨ ਜਿਹੜਾ ਮੈਂ weight gain ਦਾ ਮੈਂ ਲੈ ਕੇ ਆਊਂਗਾ, ਪ੍ਰੋਮਿਸ ਆ ਮੇਰਾ ਵੀ ਤੁਹਾਡਾ ਜਿਹੜਾ weight gain ਵਾਸਤੇ ਤੁਸੀਂ ਡਾਈਟ ਪਲਾਨ ਜਿਹੜਾ ਤੁਸੀਂ ਕੀ ਕਰਦੇ। ਵੈਸੇ ਮੈਂ ਇੱਕ ਡਾਈਟ ਪਲਾਨ ਦੇ ਉੱਤੇ ਨਾ weight gain ਦੇ ਉੱਤੇ ਡਾਈਟ ਪਲਾਨ ਮੈਂ ਬਣਾ ਕੇ ਵੀਡੀਓ ਅਪਲੋਡ ਕੀਤੀ ਹੋਈ ਆ, ਤੁਸੀਂ ਮੇਰੇ ਚੈਨਲ ਦੇ ਉੱਤੇ ਜਾਓ, ਤੁਸੀਂ ਉਹ ਡਾਈਟ ਪਲਾਨ ਤੁਸੀਂ ਫੋਲੋ ਕਰ ਸਕਦੇ ਹੋ, ਉਹਦੇ ਨਾਲ ਵੀ ਤੁਹਾਡਾ ਜਿਹੜਾ ਭਾਰ ਆ ਉਹ ਘੱਟ ਜਾਏਗਾ ਨਾ। ਸਰ ਪੇਟ ਫੈਟ ਕਿੱਦਾਂ ਕਮ ਹੋਊਗੀ? ਜਿਹੜੀ ਤੁਹਾਡੀ ਢਿੱਡ ਦੀ ਫੈਟ ਆ, ਪੇਟ ਦੀ ਫੈਟ ਆ, ਦੇਖੋ ਇਹ ਵਰਕਆਊਟ ਨਾਲ, ਪੇਟ ਦੀਆਂ ਐਕਸਰਸਾਈਜ਼ਾਂ ਨਾਲ ਘਟਣੀ ਆ ਅਤੇ ਇੱਕ ਡਾਈਟ ਦੇ ਨਾਲ ਘਟਣੀ ਆ। ਡਾਈਟ ਨੂੰ ਤੁਸੀਂ ਕੰਟਰੋਲ ਦੇ ਵਿੱਚ ਖਾਓ ਅਤੇ ਇੱਕ ਤੁਸੀਂ ਪੇਟ ਦੀਆਂ ਐਕਸਰਸਾਈਜ਼ਾਂ ਜ਼ਰੂਰ ਕਰੋ। ਢਿੱਡ ਦੀਆਂ ਐਕਸਰਸਾਈਜ਼ਾਂ ਦੀ ਵੀਡੀਓ ਨੇ ਜਿਹੜੀਆਂ ਮੈਂ ਉਹ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਉਹ ਐਕਸਰਸਾਈਜ਼ਾਂ ਦੀ ਕਰਨੀ ਘਰ ਦੇ ਵਿੱਚ ਸ਼ੁਰੂ ਕਰ ਦਿਓ ਅਤੇ ਜਿਹੜੀ ਚਾਹ ਵਾ ਤੁਸੀਂ ਬੰਦ ਕਰ ਲਓ, ਕਿਉਂਕਿ ਚਾਹ ਨਾਲ ਤੁਸੀਂ ਜਿਹੜੀ ਸਾਡੀ ਫੈਟ ਜ਼ਿਆਦਾ ਵੱਧਦੀ ਹੈ ਢਿੱਡ ਦੇ ਉੱਤੇ, ਉਹ ਚਾਹ ਕਾਰਨ ਹੀ ਹੁੰਦੀ ਆ, ਠੀਕ ਹੈ ਜੀ। ਕਿਉਂਕਿ ਜੋ ਅਸੀਂ ਚਾਹ ਦੇ ਵਿੱਚ ਸ਼ੂਗਰ ਵਗੈਰਾ ਪਾਉਂਦੇ ਹਾਂ, ਉਹ ਜਿਹੜੀ ਫੈਟ ਹੁੰਦੀ ਆ ਉਹ ਸਾਡੀ ਬੈਲੀ ਦੇ ਉੱਤੇ, ਜਿਹਨੂੰ ਆਪਾਂ ਲਵ ਹੈਂਡਲ ਕਹਿੰਦੇ ਨੇ, ਲਵ ਹੈਂਡਲ ਦੇ ਉੱਤੇ ਆ ਕੇ ਸਟੋਰ ਹੋਣੀ ਸ਼ੁਰੂ ਹੋ ਜਾਂਦੀ, ਜਿਹਦੇ ਨਾਲ ਸਾਡਾ ਪੇਟ ਆ ਜਿਹੜਾ ਉਹ ਬਾਹਰ ਨਿਕਲਣਾ ਸ਼ੁਰੂ ਹੋ ਜਾਂਦਾ। ਸੋ ਤੁਸੀਂ ਚਾਹ ਨੂੰ ਘਟਾਓ, ਚਾਹ ਦੀ ਥਾਂ 'ਤੇ ਗਰੀਨ ਟੀ ਪੀਣੀ ਸ਼ੁਰੂ ਕਰੋ ਅਤੇ ਪੇਟ ਦੀਆਂ ਐਕਸਰਸਾਈਜ਼ਾਂ ਨੇ ਜਿਹੜੀਆਂ ਤੁਸੀਂ ਉਹ ਲਗਾਉਣੀਆਂ ਸ਼ੁਰੂ ਕਰੋ, ਫਿਰ ਤੁਹਾਡੇ ਪੇਟ ਦੀ ਜਿਹੜੀ ਫੈਟ ਆ ਉਹ ਘਟਣੀ ਸ਼ੁਰੂ ਹੋ ਜਾਏਗੀ, ਹੈ ਨਾ। ਸੋ ਕਿਹੜੀ ਐਕਸਰਸਾਈਜ਼ ਕਰਨੀਆਂ ਚਾਹੀਦੀਆਂ ਨੇ, ਮੈਂ ਉਹਦੇ ਆਲਰੇਡੀ ਵੀਡੀਓ ਬਣਾ ਕੇ ਅਪਲੋਡ ਕੀਤੀ ਹੋਈ ਹੈ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਜੀ। 18-19 ਮਿੰਟ ਹੋ ਚੱਲੇ ਆਪਾਂ ਨੂੰ ਲਾਈਵ ਆਏ ਨੂੰ। ਸੋ ਅਗਰ ਤੁਹਾਡਾ ਕਿਸੇ ਦਾ ਵੀ ਕੋਈ ਵੀ ਸਵਾਲ ਹੋਏਗਾ ਜੀ, ਤਾਂ ਪਲੀਜ਼ ਤੁਸੀਂ ਮੈਨੂੰ ਹੈ ਨਾ ਵੀਡੀਓ ਦੇ ਥੱਲੇ ਕਮੈਂਟ ਕਰਕੇ ਬਾਅਦ 'ਚੋਂ ਤੁਸੀਂ ਪੁੱਛ ਸਕਦੇ ਹੋ ਅਤੇ ਕਿਸ ਟੋਪਿਕ ਦੇ ਉੱਤੇ ਮੈਂ ਵੀਡੀਓ ਬਣਾ ਕੇ ਲੈ ਕੇ ਆਵਾਂ ਨਾ, ਤਾਂ ਤੁਸੀਂ ਉਹ ਵੀ ਦੱਸ ਸਕਦੇ ਹੋ। ਜਿਵੇਂ ਕਿ ਨਰਿੰਦਰ ਵੀਰ ਨੇ ਕਿਹਾ ਵਾ, ਕਹਿੰਦਾ ਕਿ ਵੀਰ ਜੀ ਤੁਸੀਂ ਮਤਲਬ weight gain ਦੇ ਬਾਰੇ ਵੀਡੀਓ ਲੈ ਕੇ ਆਓ, ਹੈ ਨਾ। ਸੋ ਇਹਦੇ ਬਾਰੇ ਮੈਂ ਵੀਡੀਓ ਬਣਾ ਕੇ ਲੈ ਕੇ ਆਊਂਗਾ। ਸੋ ਹੋਰ ਵੀ ਤੁਹਾਡਾ ਦਿਮਾਗ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਇਆ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੋ ਡਾਈਟ ਦੀਆਂ ਵੀਡੀਓ ਨੇ ਜਿਹੜੀਆਂ ਮੈਂ ਪਾਈਆਂ ਹੋਈਆਂ ਨੇ, ਤੁਸੀਂ ਉਹਨੂੰ ਫੋਲੋ ਕਰੋ ਅਤੇ ਉਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਗਰਮੀਆਂ ਦੇ ਵਿੱਚ ਪਾਣੀ ਜ਼ਿਆਦਾ ਪੀਓ ਜੀ, ਠੀਕ ਹੈ ਜੀ। ਤੇ ਬਾਕੀ ਨਿੰਬੂ ਪਾਣੀ ਵਗੈਰਾ ਪੀਓ, ਉਹਦੇ ਵਿੱਚ ਸ਼ੂਗਰ ਵਗੈਰਾ ਬਿਲਕੁਲ ਐਡ ਨਾ ਕਰੋ। ਤੇ ਬਾਕੀ ਰੈਸਟ ਆ ਜਿਹੜੀ ਜ਼ਿਆਦਾ ਕਰੋ, ਗਰਮੀਆਂ ਦੇ ਵਿੱਚ ਬਾਹਰ ਜ਼ਿਆਦਾ ਨਾ ਨਿਕਲੋ। ਜਿਹੜਾ ਵਰਕਆਊਟ ਕਰਨਾ ਵਾ ਤੁਸੀਂ ਉਹ ਸਵੇਰੇ ਹੀ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਸ਼ਾਮੀ ਤੁਸੀਂ ਆਪਣੇ ਘਰ ਦੇ ਵਿੱਚ ਕਰ ਸਕਦੇ ਹੋ। ਸੋ ਆਪਣਾ ਲਾਈਵ ਹੈ ਜਿਹੜਾ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ, ਮੇਰੇ ਚੈਨਲ ਨੂੰ ਇੰਨਾ ਸਾਰਾ ਪਿਆਰ ਦੇ ਰਹੇ ਹੋ। ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤੰਦਰੁਸਤ ਰੱਖੇ ਜੀ। ਸੋ ਠੀਕ ਹੈ ਜੀ, ਆਪਾਂ ਇੱਥੇ ਆਪਣਾ ਲਾਈਵ ਕਰਦੇ ਹਾਂ ਬੰਦ।